ਸਤਿ ਸ਼੍ਰੀ ਅਕਾਲ ਸੱਜਣੋ, ਅੱਜ ਅਸੀਂ ਪਹੁੰਚ ਚੁੱਕੇ ਹਾਂ ਪਿੰਡ ਨਰੰਗ ਸਿੰਘ ਵਾਲਾ। ਨੀਲੀ ਰਾਵੀ ਦੀ ਝੋਟੀ ਆ, ਬਾਈ ਸ਼ੌਕ ਦੇ ਘਰੇ ਆ ਜੀ। ਵੇਖ ਸਕਦਾ ਸੱਜਣੋ, ਸੰਤੋਖ ਸਿੰਘ, ਪੂਰੀ ਗੱਲਬਾਤ ਆ ਸੱਜਣੋ। ਮਗਰਲੇ ਪੈਰਾਂ ਤੇ ਤੁਸੀਂ ਵਾਈਟ ਮਾਰਕਿੰਗ ਵੇਖ ਸਕਦੇ ਹੋ, ਹਵਾਨੇ ਤੇ ਵੀ ਵਾਈਟ ਮਾਰਕਿੰਗ ਹੈਗੀ ਆ, ਵੇਖ ਸਕਦੇ ਹੋ। ਪੂਛ ਹੈਗੀ ਜੀ ਪੌਣੀ ਚਿੱਟੀ ਤੇ ਅੱਗੇ ਵੇਖ ਸਕਦੇ ਹੋ ਪੂਰੀ ਗੱਲਬਾਤ ਆ। ਮੂੰਹ ਮੂੰਹ ਪੂਰੀ ਅੱਖ ਦਾ ਨਗੀਨਾ ਹੀ ਆ ਸੱਜਣੋ, ਪੂਰੀ ਗੱਲਬਾਤ ਆ। ਸਿੰਗਾਂ ਤੋਂ ਪਰਸਨੈਲਿਟੀ ਪੂਰੀ ਗੱਲਬਾਤ ਆ ਜੀ। ਬਾਕੀ ਤੁਸੀਂ ਵੇਖ ਸਕਦੇ ਹੋ, ਬਾਕੀ ਤੁਸੀਂ ਹਵਾਨੇ ਦਾ ਪੱਖ ਵੇਖ ਸਕਦੇ ਹੋ ਸੱਜਣੋ, ਪੂਰੀ ਗੱਲਬਾਤ ਆ। ਬਾਕੀ ਤੁਸੀਂ ਚਾਰੇ ਥਣ ਵੇਖ ਸਕਦੇ ਹੋ ਸੱਜਣੋ, ਕੁਆਲਿਟੀ ਪੂਰੀ ਘੈਂਟ ਆ, ਪਾਵਰ ਵਾਲੇ ਥਣ ਆ। ਤੇ ਮਗਰੋਂ ਵੇਖ ਸਕਦੇ ਹੋ, ਬਟਨਾਂ ਦੀ ਜਿਹੜੀ ਗੱਲ ਕਰਦੇ ਤੁਸੀਂ, ਬਟਨ ਵੀ ਪੂਰੀ ਗੱਲਬਾਤ ਪੂਰੇ ਪ੍ਰਤੱਖ ਦੀਂਦੇ ਆ ਜੀ। ਤੇ ਬਾਕੀ ਬਾਈ ਦੱਸੂਗਾ ਸਾਰੀ ਜਾਣਕਾਰੀ ਤੇ ਆਪਾਂ ਇਹਦੇ 'ਚ ਗੱਲ ਕਰਦੇ ਆ। ਹਾਂਜੀ ਸੱਜਣੋ, ਵੇਖ ਸਕਦੇ ਹੋ ਝੋਟੀ, ਪੂਰੀ ਗੱਲਬਾਤ ਦਾ ਲਾਜਵਾਬ ਆ, ਹਵਾਨੇ ਦਾ ਪੱਖ। ਤੇ ਬਾਈ ਜੀ ਸੰਤੋਖ ਸਿੰਘ ਜੀ ਦੱਸਣਗੇ ਸਾਰੀ ਜਾਣਕਾਰੀ। ਬਾਈ ਜੀ, ਕਿੰਨਵੇਂ ਸੂਏ ਆ ਜੀ?
ਬਾਈ ਦੂਜੇ ਸੂਏ ਆ, ਛਿੱਗੀ ਮੂੰਹ ਆ।
ਛਿੱਗੀ ਮੂੰਹ ਆ ਜੀ।
ਹਾਂਜੀ, ਭਾਵੇਂ ਕੋਈ ਵੇਖ ਲਵੇ, ਕੰਨੀਆਂ ਵਾਲੇ ਦੰਦ ਹੋਵੇ, ਦੁੱਧ ਵਾਲੇ ਖੜੇ।
ਠੀਕ ਆ ਜੀ। ਤੇ ਦੁੱਧ ਕਿੰਨਾ ਸਰ?
ਬਾਈ ਕਹਿਣ ਨੂੰ ਪੰਦਰਾਂ ਕਹਿ ਦਈਏ ਹਨਾ, ਸੋਲਾਂ ਕਹਿ ਦਈਏ, ਇਹਦਾ ਸਾਢੇ ਤੇਰਾਂ ਕਿਲੋ ਕੰਡੇ ਵਾਲਾ ਦੁੱਧ ਹੈ ਇਹਦੇ।
ਹਾਂਜੀ, ਸਾਢੇ ਤੇਰਾਂ ਕਿਲੋ।
ਹਾਂਜੀ, ਅੱਜ ਪੰਦਰਾਂ ਦਿਨਾਂ ਦੀ ਸੂਈ ਆ, ਮਗਰ ਕੱਟੀ ਆ।
ਠੀਕ ਆ ਜੀ।
ਹਾਂਜੀ,
ਮਗਰ ਕੱਟੀ ਆ। ਕੱਟੀ ਕਿਵੇਂ ਰਿਜ਼ਲਟ ਰਿਜ਼ਲਟ
ਕੱਟੀ ਹਰੀਕੇ ਵਾਲੇ ਦੀ ਦੱਸ ਕੇ ਲਈ, ਆਪਾਂ ਤਾਂ ਮੁੱਲ ਲਿਆਏ ਆ, ਹਰੀਕੇ ਵਾਲੇ ਝੋਟੇ ਦੀ ਦੱਸੀ ਆ।
ਠੀਕ ਡੈਮਡ ਜੀ।
ਹਾਂਜੀ,
ਵੇਖ ਸਕਦੇ ਹੋ ਸੱਜਣੋ, ਝੋਟੀ ਤੁਸੀਂ ਵੇਖ ਸਕਦੇ ਹੋ, ਪੂਰੀ ਗੱਲਬਾਤ ਆ। ਤੇ ਬਾਈ ਜੀ, ਰੇਟ ਕੀ ਰੱਖਿਆ ਜੀ ਤੁਸੀਂ ਇਹਦਾ?
ਰੇਟ ਬਾਈ ਜੇ ਤਾਂ ਲੈਣ ਨੂੰ ਤਾਂ ਕਰਾਉਣਾ ਦਾ ਇੱਕ ਪਚਵੰਜਾ ਵਾ ਤੇ ਦੇਣ ਲੈਣ ਵਾਲੀ ਗੱਲ ਇੱਕ ਬਿਆਲੀ ਦੀ ਦਿਆਂਗੇ।
ਬਾਈ ਕਹਿੰਦਾ ਇੱਕ ਬਿਆਲੀ ਦੀ ਦੇਣ ਲੈਣ ਚ ਹੋ ਜੂਗੀ।
ਹਾਂ, ਮੁੱਲ ਪਚਵੰਜਾ ਕਰੋੜ ਰੇਟ,
ਪੂਰੀ ਗੱਲਬਾਤ ਝੋਟੀ ਆ ਸੱਜਣੋ, ਪਰਸਨੈਲਿਟੀ ਪੂਰੀ ਗੱਲਬਾਤ ਆ।
ਤਿਆਰ ਦੁੱਧ ਦਾ ਕੰਡੇ ਵਾਲਾ ਸਾਢੇ ਤੇਰਾਂ ਕਿਲੋ।
ਠੀਕ, ਸਾਢੇ ਤੇਰਾਂ ਕਿਲੋ। ਵੇਖ ਸਕਦੇ ਹੋ ਸੱਜਣੋ, ਬਾਰਾਂ ਦਿਨਾਂ ਦੀ ਸੂਈ ਆ, ਪੂਰੀ ਗੱਲਬਾਤ ਆ। ਤੇ ਹੋਰ ਕਿਹੜਾ ਜਾਨਵਰ ਆ ਜੀ ਆਪਣੇ ਕੋਲੇ?
ਇੱਕ ਉਹ ਬਾਈ ਤਿਲ ਮੈਂ
ਵੇਖ ਸਕਦੇ ਹੋ ਸੱਜਣੋ, ਜਮਾਂਦਰੂ ਤਿੱਲ ਮੈਂ ਆ ਤੇ ਬਾਈ ਕਹਿੰਦਾ ਤੇਰਾਂ ਕਿਲੋ ਇਹਦੇ ਥੱਲੇ ਦੁੱਧ ਆ।
ਆਪਦਾ ਭਾਵੇਂ ਦੋ ਛੱਡ ਕੇ ਤਿੰਨ ਟਾਈਮ ਚੋਲਵੇ, ਕੋਈ ਕੋਈ ਚੱਕਰ ਨਹੀਂ।
ਬਾਕੀ ਤੁਸੀਂ ਹਵਾਨੇ ਦਾ ਪੱਖ ਵੇਖ ਸਕਦੇ ਹੋ, ਪੂਰੀ ਗੱਲਬਾਤ ਆ।
ਹਾਂ, ਚੋਣ ਪੋਲੀ ਇੱਕ ਨੰਬਰ।
ਕੱਦ ਕੁੱਦ ਦਾ ਪੂਰੀ ਗੱਲਬਾਤ ਆ ਸੱਜਣੋ, ਮੂਹਰਾ ਨਸਲ ਆ। ਤੇ ਮਗਰ ਇਹਦੇ ਮਗਰ ਵੀ ਕੱਟੀ ਆ।
ਇਹਦੇ ਮਗਰ ਵੀ ਕੱਟੀ ਆ,
ਤੇ ਇਹਦਾ ਰੇਟ ਬਾਈ?
ਇਹਦਾ ਵੀ ਇੱਕ ਬਿਆਲੀ ਲੈ ਲਾਂਗੇ ਮੁੱਲ, ਜਿੰਨਾ ਮਰਜ਼ੀ ਲੈ ਲਾਂਗੇ।
ਬਾਈ ਕਹਿੰਦਾ ਇੱਕ ਬਿਆਲੀ। ਪੂਰੀ ਗੱਲਬਾਤ ਆ ਸੱਜਣੋ, ਪਰਸਨੈਲਿਟੀ ਇੱਕ ਵੀ ਵਾਲ ਪਿੰਡੇ ਤੇ ਹੈ ਨਹੀਂ ਤੇ ਪੂਛ ਥੋੜੀ ਜਿਹੀ ਹੈਗੀ ਆ, ਚਾਰ ਕੁ ਉਂਗਲਾਂ ਚਿੱਟੀ ਤੇ ਪਰਸਨੈਲਿਟੀ ਪੂਰੀ ਗੱਲਬਾਤ ਆ। ਤੇ ਬਾਈ ਜੀ ਆਪਦਾ ਨੰਬਰ?
ਬਾਈ ਮੇਰਾ ਹੈਗਾ ਸਨ ਪਝੱਤਰ ਜ਼ੀਰੋ ਅੱਸੀ ਪਝੱਤਰ ਜ਼ੀਰੋ ਅੱਸੀ ਬਵੰਜਾ ਪੰਜ ਪਚਵੰਜਾ,
ਹਾਂਜੀ, ਰਿਪੀਟ ਕਰ ਦਿਓ ਸਰ ਦੁਬਾਰਾ।
ਹਾਂਜੀ, ਪਝੱਤਰ ਜ਼ੀਰੋ ਅੱਸੀ ਬਵੰਜਾ ਪੰਜ ਪਚਵੰਜਾ।
ਠੀਕ ਆ। ਤੇ ਸਰ ਇੱਕ ਆਪਦਾ ਐਡਰੈਸ ਪੂਰਾ ਦੇ ਦਿਓ ਆਪਣੇ ਪਿੰਡ ਦਾ।
ਐਡਰੈਸ ਆਪਣਾ ਹੈਗਾ, ਹੁਣ ਤਾਂ ਜੀਰਾ ਨੇੜੇ ਆ, ਜੀਰੇ ਤੋਂ ਛੇ ਕਿਲੋਮੀਟਰ ਵਾਟ ਪਿੰਡ ਆ ਨਰੰਗ ਸਿੰਘ ਵਾਲਾ।
ਹਾਂਜੀ, ਗੇਟ ਦੇ ਕੋਲੇ ਹੀ ਘਰ ਆ ਬਾਈ ਦਾ।
ਹਾਂ, ਮੇਨ ਗੇਟ ਦੇ ਨਾਲ ਹੀ ਆਪਣਾ ਨਰੰਗ ਸਿੰਘ ਵਾਲੇ ਪਿੰਡ।
ਹਾਂਜੀ, ਚਲ ਠੀਕ ਹੈ ਜੀ, ਧੰਨਵਾਦ, thank you so ਮੱਚ ਜੀ। ਵੀਡੀਓ ਚੱਲਦੀ ਚੱਲਦੀ ਸ਼ੇਅਰ ਜ਼ਰੂਰ ਕਰ ਦਿਓ ਜੋ ਕਿ ਹੋਰ ਸ਼ੌਂਕੀ ਵੀਰਾਂ ਦੀ ਕਿਰਪਾ। ਧੰਨਵਾਦ, thank you so much.